ਕਿ ਸੁਖਬੀਰ ਸਿੰਘ ਬਾਦਲ ਇਹ ਸਜ਼ਾ ਭੁਗਤਣਗੇ ਜਾਂ ਬਾਕੀ ਲੀਡਰਸ਼ਿਪ ਇਹ ਸਜ਼ਾ ਭੁਗਤਣਗੇ, ਤਾਂ ਸਾਰੀ ਸਿੱਖ ਕੌਮ ਨੂੰ ਉਹਨਾਂ ਦਾ ਹੁਕਮ ਸਿਰ ਮੱਥੇ ਸੀਗਾ। ਪਰ ਆਖਰਕਾਰ ਨਾਰਾਇਣ ਸਿੰਘ ਚੋੜੇ ਦੀ ਮਨਸ਼ਾ ਕੀ ਸੀਗੀ? ਤੁਹਾਨੂੰ ਲੱਗਦਾ ਨਹੀਂ ਹੈ ਕਿਉਂਕਿ ਜਥੇਦਾਰ ਸਾਹਿਬ ਨੇ ਜਿਉਂ ਹੁਕਮ ਕੀਤਾ ਸੀਗਾ, ਜੋ ਸਜ਼ਾ ਲਾਈ ਸੀਗੀ, ਉਸ ਤੋਂ ਬਾਅਦ ਸਾਰੀ ਸਿੱਖ ਕੌਮ ਨੂੰ ਸਿਰ ਮੱਥੇ ਲੈਣੀ ਚਾਹੀਦੀ ਸੀਗੀ?
ਕਿ ਇਹ ਅਕਾਲ ਤਖਤ ਤੋਂ ਆਪਣੀ ਸਜ਼ਾ ਲਾ ਕੇ ਤੇ ਆਪਣੇ ਆਪ ਨੂੰ ਸੁਰਖਰੂ ਹੋਣਾ ਚਾਹੁੰਦੇ ਆ ਤੇ ਆਪਣੀ ਜਿਹੜੀ ਰਾਜਨੀਤਿਕ ਗਤੀ ਆ ਉਹ ਫਿਰ ਸ਼ੁਰੂ ਕਰਨਾ ਚਾਹੁੰਦੇ ਵੀ ਸਿੱਖਾਂ ਦੇ ਵਿੱਚ ਸਾਨੂੰ ਮਾਨਤਾ ਮਿਲ ਜਾਵੇ।
ਫਿਰ ਖਾਲਿਸਤਾਨੀ ਸਮਰਥਕ ਦੀ ਗੱਲ ਆ ਜਾਂਦੀ ਹੈ। ਬਿਕਰਮ ਸਿੰਘ ਮਜੀਠੀਆ ਆਖਦੇ ਆ, ਮੈਂ ਖਾਲਿਸਤਾਨੀ ਸਮਰਥਕ ਨਹੀਂ ਆਖਾਂਗਾ, ਆਈਐਸਆਈ ਮੈਂਬਰ ਆਖਾਂਗਾ ਜੀ।
ਤੁਸੀਂ ਉਹਨੂੰ ਮੰਨਦੇ ਹੋ ਕਿ ਉਹ ਖਾਲਿਸਤਾਨੀ ਹੋ ਸਕਦਾ? ਮੈਂ ਤੁਹਾਨੂੰ ਐਂਟੀ ਨੈਸ਼ਨਲ ਆਈਐਸਆਈ ਦਾ ਏਜੰਟ, ਪਾਕਿਸਤਾਨ ਦਾ ਏਜੰਟ ਮੰਨਦਾ।
ਤੇ ਉਹ ਬੰਦਾ ਸੰਘਰਸ਼ ਨੂੰ ਸਮਰਪਿਤ ਆ। ਬਹੁਤ ਲੰਮਾ ਸਮਾਂ ਉਹ ਸਿੱਖ ਸੰਘਰਸ਼ ਵਿੱਚ ਰਿਹਾ, ਵੱਖ-ਵੱਖ ਜਥੇਬੰਦੀਆਂ 'ਚ ਰਿਹਾ, ਉਹ ਬੱਬਰ ਖਾਲਸਾ 'ਚ ਰਿਹਾ, ਉਹ ਫੈਡਰੇਸ਼ਨ 'ਚ ਰਿਹਾ, ਦਲਜੀਤ ਬਿੱਟੂ ਦੇ ਨਾਲ ਰਿਹਾ। ਅਸੀਂ ਤੇ ਉਹਨੂੰ Salute ਕਰਦੇ ਆ ਕਿ ਬੰਦਾ ਸਤਾਹਠ ਸਾਲਾਂ ਦਾ ਹੋ ਕੇ ਵੀ ਜਿਹੜਾ ਅਜੇ ਵੀ ਉਹ 'ਚ ਸਿੱਖੀ ਦਾ ਜਜ਼ਬਾ ਹੈਗਾ। ਭਾਵੇਂ ਗੋਲੀ ਨਹੀਂ ਵੱਜੀ, ਪਰ ਆਮ ਭਾਵਨਾਵਾਂ ਸਿੱਖਾਂ ਦੀਆਂ ਜਿਹੜੀਆਂ ਵਿਅਕਤ ਹੋ ਗਈਆਂ।
ਤੁਹਾਡੇ ਹਿਸਾਬ ਨਾਲ ਕੀ ਸਜ਼ਾ ਬਣਦੀ ਸੀਗੀ ਜੇਕਰ ਇਹ ਸਜ਼ਾ ਸਜ਼ਾ ਨਹੀਂ ਹੈ?
ਦੇਖੋ ਜੀ, ਸਜ਼ਾ ਤਾਂ ਫਿਰ ਅਕਾਲੀ ਫੂਲਾ ਸਿੰਘ ਨੇ ਵੀ ਲਾਈ ਸੀ, ਕੋੜੇ ਵੱਜਣੇ ਚਾਹੀਦੇ ਸੀ ਔਰ ਇਹ ਡਿਜ਼ਰਵ ਕਰਦੇ ਆ। ਦੰਗਿਆਂ ਵੇਲੇ ਸਾਡਾ ਬਹੁਤ ਨੁਕਸਾਨ ਹੋਇਆ, ਪਰ ਜਿਹੜਾ ਭੇਖੀ ਬੰਦਾ ਨਾ, ਜਿਹੜਾ ਤੁਹਾਨੂੰ ਗਲ ਲਾ ਕੇ ਛੁਰਾ ਮਾਰਦਾ ਮਗਰ, ਉਹ ਸਭ ਤੋਂ ਖਤਰਨਾਕ ਆ।
ਜੋ ਨਾਰਾਇਣ ਸਿੰਘ ਚੋੜਾ ਨੇ ਕੀਤਾ ਉਸ ਨੂੰ ਸਹੀ ਮੰਨਦੇ ਹੋ ਜਾਂ ਜਿਸ ਜਗ੍ਹਾ ਤੇ ਕੀਤਾ ਸਥਾਨ ਗਲਤ ਚੁਣਿਆ ਗਿਆ? ਤੁਸੀਂ ਕੀ ਦੇਖਦੇ ਹੋ, ਤੁਹਾਡੀ ਮਾਨਸਿਕਤਾ ਕੀ ਆਖਦੀ?
ਦੇਖੋ, ਇਹ ਤੇ ਆਲ ਆਫ ਸਡਨ ਉਹਦੀ ਪ੍ਰੋਵੋਕੇਸ਼ਨ ਆ ਕਿ ਬੰਦੇ ਨੂੰ ਲੱਗਾ ਕਿ ਯਾਰ ਇਹਦੇ ਗੁਨਾਹ ਬਹੁਤੇ, ਸਜ਼ਾ ਘੱਟ ਮਿਲੀ ਆ, ਤੇ ਉਹ ਖੂਨ ਵਾਲਾ ਮਾਰ ਗਿਆ। ਉਂਝ ਚਲੋ ਠੀਕ ਆ, ਇਹ ਸ਼ਾਂਤੀ ਦਾ ਘਰ ਆ, ਪਰ ਪਹਿਲਾਂ ਵੀ ਇੱਥੇ ਸੁੱਖਾ ਸਿੰਘ ਮਹਿਤਾਬ ਸਿੰਘ ਹੋਣਾਂ ਨੇ ਸੋਧੇ ਹੀ ਆ।
ਪਰ ਗੱਲਾਂ ਆ ਰਹੀਆਂ ਕਿ ਸੁੱਖਾ ਸਿੰਘ ਦੀ ਗੱਲ ਕਰ ਲਈਏ, ਮਹਿਤਾਬ ਸਿੰਘ ਹੁਣਾਂ ਦੀ ਗੱਲ ਕਰੀਏ, ਮੱਸਾ ਰੰਗੜ ਧੌਣ ਚੱਕ ਕੇ ਆਇਆ ਸੀਗਾ ਤਾਂ ਵੱਢੀ ਸੀਗੀ, ਪਰ ਸੁਖਬੀਰ ਬਾਦਲ ਨੂੰ ਜਿਉਂ ਸਜ਼ਾ ਲੱਗੀ ਤਾਂ ਉਹ ਸਿਰ ਝੁਕਾ ਕੇ ਬੈਠੇ ਸੀ, ਕਿਸੇ ਨਾਲ ਨਜ਼ਰ ਤੱਕ ਨਹੀਂ ਮਿਲਾਈ।
ਇਹ ਦੇਖੋ, ਇਹ ਡਰਾਮਾ ਵਾ ਆਪਣੀ ਰਾਜਨੀਤਿਕ ਜਿਹੜਾ ਵਾ ਉਹਨੂੰ ਹੋਂਦ ਨੂੰ ਦੁਬਾਰਾ ਸ਼ਰਾਬਾਂ ਪਿਆਉਣੀਆਂ, ਅਫੀਮਾਂ ਖਵਾਉਣੀਆਂ, ਇਹ ਚਿੱਟਾ ਤੱਕ ਵੰਡਦੇ ਨੇ।
ਦੋ ਦਿਨ ਤੋਂ ਰੇਕੀ ਚੱਲ ਰਹੀ ਸੀਗੀ, ਤਾਂ ਲੱਗਦਾ ਨਹੀਂ ਕਿ ਪਹਿਲੇ ਹੀ ਜਦ ਪਤਾ ਸੀਗਾ ਇਹ ਕੁਝ ਹੋਣਾ ਹੈ ਤਾਂ ਪਹਿਲਾਂ ਫੜ ਲੈਂਦੇ ਉਹਨਾਂ ਨੂੰ?
ਅੰਦਰ ਜਿੱਦਣ ਦਾ ਸੁਖਬੀਰ ਬਾਦਲ ਆਇਆ ਸਿਵਲ ਕੱਪੜਿਆਂ ਵਿੱਚ, ਉਹ ਜਿਹੜੇ ਤੁਹਾਨੂੰ ਸੇਵਾਦਾਰ ਲੱਗਦੇ ਉਹਨਾਂ 'ਚ ਕੋਈ ਸੇਵਾਦਾਰ ਨਹੀਂ ਗਾ। ਤੁਹਾਨੂੰ ਲੱਗਦਾ ਐਸ ਜੀ ਪੀ ਦੇ ਮੁਲਾਜ਼ਮ ਨੇ। ਪੰਜਾਬ ਪੁਲਿਸ ਦੇ ਵਿੱਚੋਂ ਜਿਹੜੇ ਸਾਬਤ ਸੂਰਤ ਬੰਦੇ ਨੇ ਉਹਨਾਂ ਨੇ ਆਲੇ ਦੁਆਲੇ ਡਿਪਲਾਈ ਕੀਤੇ ਨੇ।
ਦੋ ਹਜ਼ਾਰ ਤੇਰਾਂ ਦੀ ਜਿਹੜੀ ਇੰਟੈਲੀਜੈਂਸੀ ਰਿਪੋਰਟ ਸੀਗੀ ਉਸ ਦੇ ਵਿੱਚ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਨਾਰਾਇਣ ਸਿੰਘ ਚੋੜਾ ਦੀ ਹਿੱਟ ਲਿਸਟ ਦੇ ਵਿੱਚ ਸੀਗੇ। ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਨਾਰਾਇਣ ਸਿੰਘ ਚੋੜਾ ਹੁਣਾਂ ਨੇ ਸੁਖਬੀਰ ਬਾਦਲ ਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ। ਸਵਾਲ ਇਹ ਖੜੇ ਹੋ ਰਿਹਾ ਹੈ, ਅਸਥਾਨ ਗਲਤ ਸੀ ਜਾਂ ਐਕਸ਼ਨ? ਇਸ ਦੇ ਉੱਤੇ ਜ਼ਿਆਦਾ ਚਰਚਾ ਨਹੀਂ ਕਰਾਂਗੇ, ਕਿਉਂਕਿ ਜਿਸ ਜਿਵੇਂ ਹੀ ਅਕਾਲ ਤਖਤ ਸਾਹਿਬ ਫੈਸਲਾ ਸੁਣਾਉਂਦੇ ਨੇ ਕਿ ਸੁਖਬੀਰ ਸਿੰਘ ਬਾਦਲ ਇਹ ਸਜ਼ਾ ਭੁਗਤਣਗੇ ਜਾਂ ਬਾਕੀ ਲੀਡਰਸ਼ਿਪ ਇਹ ਸਜ਼ਾ ਭੁਗਤਣਗੇ, ਤਾਂ ਸਾਰੀ ਸਿੱਖ ਕੌਮ ਨੂੰ ਉਹਨਾਂ ਦਾ ਹੁਕਮ ਸਿਰ ਮੱਥੇ ਸੀਗਾ। ਪਰ ਆਖਰਕਾਰ ਨਾਰਾਇਣ ਸਿੰਘ ਚੋੜੇ ਦੀ ਮਨਸ਼ਾ ਕੀ ਸੀਗੀ? ਕਿਉਂਕਿ ਪੁਰਾਣੇ ਉਹਨਾਂ ਦੇ ਪਿਛੋਕੜ ਦੀ ਗੱਲ ਕਰੀਏ ਤਾਂ ਉੱਨੀ ਸੌ ਸਤਾਨਵੇਂ ਦੇ ਵਿੱਚ ਜਿਵੇਂ ਜਲੰਧਰ ਜੇਲ੍ਹ ਦੇ ਵਿੱਚ ਸੀਗੇ, ਤਾਂ ਉਦੋਂ ਪ੍ਰਕਾਸ਼ ਸਿੰਘ ਬਾਦਲ ਉਸ ਵੇਲੇ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਉੱਥੇ ਦੌਰਾ ਕੀਤਾ ਤੇ ਉਹਨਾਂ ਦਾ ਵਿਰੋਧ ਹੋਇਆ ਸੀਗਾ, ਜਿਸ ਦੇ ਆਰੋਪ ਨਾਰਾਇਣ ਸਿੰਘ ਚੋੜੇ ਦੇ ਉੱਤੇ ਲੱਗੇ ਸੀਗੇ। ਹੋਰ ਵੀ ਐਸਾ ਪਿਛੋਕੜ, ਖਾਲਿਸਤਾਨੀ ਸਮਰਥਕ ਕਹਿ ਲਈਏ, ਬੱਬਰ ਖਾਲਸਾ ਦੇ ਮੈਂਬਰ ਕਹਿ ਲਈਏ, ਤਾਂ ਉਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਖੜੇ ਖੜੇ ਕਰਦੀ ਹੈ ਕਿ ਆਖਰਕਾਰ ਮਸਲਾ ਖੜਦਾ ਕਿੱਥੇ ਹੈ। ਸਾਡੇ ਨਾਲ ਐਡਵੋਕੇਟ ਜਸਬੀਰ ਸਿੰਘ ਮਜੂਨੇ ਸਰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਜੀ ਆਇਆਂ ਨੂੰ।
ਸਰ, ਤੁਸੀਂ ਮਨਸ਼ਾ ਕੀ ਦੇਖਦੇ ਹੋ? ਕਿਉਂਕਿ ਕਾਫੀ ਸਵਾਲ ਖੜੇ ਹੋ ਜਾਂਦੇ ਆ। ਪਹਿਲਾਂ ਤਾਂ ਇਹ ਸਵਾਲ ਖੜਾ ਹੋ ਗਿਆ ਅਕਾਲੀ ਦਲ ਨੇ ਖੁਦ ਕਰਵਾਇਆ, ਫਿਰ ਖਾਲਿਸਤਾਨੀ ਸਮਰਥਕ ਦੀ ਗੱਲ ਆ ਜਾਂਦੀ ਹੈ। ਬਿਕਰਮ ਸਿੰਘ ਮਜੀਠੀਆ ਆਖਦੇ ਆ ਮੈਂ ਖਾਲਿਸਤਾਨੀ ਸਮਰਥਕ ਨਹੀਂ ਆਖਾਂਗਾ, ਆਈਐਸਆਈ ਮੈਂਬਰ ਆਖਾਂਗਾ ਜੀ।
ਦੇਖੋ, ਅਕਾਲੀ ਦਲ ਸਿੱਖਾਂ ਦੀ ਜਮਾਤ ਸੀ ਤੇ ਬੜੇ ਲੰਮੇ ਸੰਘਰਸ਼ ਤੋਂ ਬਾਅਦ ਇਹ ਹੋਂਦ ਵਿੱਚ ਆਈ ਸੀ। ਇਹਦੇ ਹੋਂਦ ਵਿੱਚ ਆਉਣ ਤੋਂ ਬਾਅਦ ਜਿਹੜੀ ਆ ਸ਼੍ਰੋਮਣੀ ਕਮੇਟੀ ਬਣੀ ਤੇ ਸ਼੍ਰੋਮਣੀ ਕਮੇਟੀ ਤੋਂ ਬਾਅਦ ਫਿਰ ਦੇਖੋ ਫਿਰ ਪੰਜਾਬੀ ਸੂਬੇ ਵਾਲਾ ਸੰਘਰਸ਼ ਚੱਲਿਆ ਤੇ ਬੜੀ ਲੰਮੀ ਵਿਰਾਸਤ ਹੈ ਸ਼੍ਰੋਮਣੀ ਅਕਾਲੀ ਦਲ ਦੀ। ਪਰ ਬਦਕਿਸਮਤੀ ਨਾਲ ਇਹ ਜਿਹੜਾ ਸਿੱਖਾਂ ਦੀ ਇੱਕ ਸ਼੍ਰੋਮਣੀ ਜਮਾਤ ਸੀ, ਉਹ ਇਹਨਾਂ ਗਦਾਰ ਪਰਿਵਾਰਾਂ ਦੇ ਹੱਥਾਂ 'ਚ ਆ ਗਈ। ਇਹ ਇਹ ਲੋਟੂ ਪਰਿਵਾਰ ਨੇ ਜਿਨ੍ਹਾਂ ਨੇ ਸਾਰੇ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਤੇ ਸਿੱਖ ਸੰਸਥਾਵਾਂ ਦੀ ਜਿਹੜੀਆਂ ਨੇ ਧੱਜੀਆਂ ਉਡਾਈਆਂ। ਅਕਾਲ ਤਖਤ ਸਾਹਿਬ ਸਾਡੀ ਇੱਕ ਸ਼੍ਰੋਮਣੀ ਜਿਹੜੀ ਸੰਸਥਾ ਵਾ, ਜਿਹੜਾ ਸਿੱਖਾਂ ਦੇ ਧਾਰਮਿਕ ਤੇ ਰਾਜਨੀਤਿਕ ਮਾਮਲਿਆਂ ਨੂੰ ਜਿਹੜਾ ਉਹ ਦੇਖਦੀ ਆ, ਤੇ ਇਹਨਾਂ ਨੇ ਉਹਦਾ ਵੀ ਇਸ ਤਰ੍ਹਾਂ ਤਰੀਕੇ ਦੇ ਨਾਲ ਕਾਲੀਕਰਨ ਕੀਤਾ ਕਿ ਉਹਦੇ ਵੀ ਜਥੇਦਾਰ ਆਪਣੀ ਮਰਜ਼ੀ ਵਾਲੇ ਲਿਆ ਕੇ ਤੇ ਆਪਣੀ ਮਰਜ਼ੀ ਦੇ ਫੈਸਲੇ ਕਰਾਏ, ਉਹਨਾਂ ਨੂੰ ਵਰਤਿਆ। ਹਾਂਜੀ, ਸੌਦੇ ਸਾਧ ਵਰਗੇ ਜਿਹਨੇ ਬੱਜਰ ਕੁਰਹਿਤਾਂ ਕੀਤੀਆਂ। ਖੈਰ ਉਹਦਾ ਸਿੱਖੀ ਨਾਲ ਕੋਈ ਸੰਬੰਧ ਨਹੀਂ ਗਾ, ਉਹਨੂੰ ਅਕਾਲ ਤਖਤ 'ਤੇ ਸੱਦਣਾ ਹੀ ਨਹੀਂ ਚਾਹੀਦਾ ਕਿਉਂਕਿ ਹੀ is not Sikh. Akal Takht ਸਿਰਫ ਸਿੱਖਾਂ ਦੇ ਧਾਰਮਿਕ ਮਸਲਿਆਂ ਦਾ ਵਾ ਤੇ ਉਹ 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 ਤੇ ਖੁਦ ਜਿਹੜੇ ਭੇਖੀ ਨੇ ਤੇ ਉਹਨਾਂ ਨੂੰ ਸੱਦਣਾ ਜਿਹੜਾ ਵਾ ਉਹ ਚਾਹੀਦਾ ਹੀ ਨਹੀਂ ਸੀਗਾ ਇਹਨਾਂ ਨੇ। ਉਹ ਕਿਉਂਕਿ ਮਾਲਵੇ ਦੇ ਵਿੱਚ ਉਹਨਾਂ ਦਾ ਹੈਗਾ ਆਧਾਰ ਆ, ਵੋਟਾਂ ਲੈਣੀਆਂ ਸੀ ਬਾਦਲ ਪਰਿਵਾਰ ਨੇ ਤੇ ਉਹਨਾਂ ਨੇ ਇਹ ਸਾਰਾ ਅਡੰਬਰ ਰਚਿਆ, ਉਹਨੂੰ ਸੱਦਿਆ, ਉਹਨੂੰ ਉਹ ਬਿਨਾਂ ਮੰਗਿਆ ਮਾਫੀ ਦਿੱਤੀ। ਉਹ ਬੰਦਾ ਆਇਆ ਵੀ ਨਹੀਂ। ਅੱਜ ਤੱਕ ਇਤਿਹਾਸ 'ਚ ਕਦੀ ਨਹੀਂ ਹੋਇਆ ਕਿ ਅਕਾਲ ਤਖਤ ਤੱਕ ਨਿਮਾਣੇ ਸਿੱਖ ਵਜੋਂ, ਨਿਤਾਣੇ ਸਿੱਖ ਵਜੋਂ ਪੇਸ਼ ਹੋ ਕੇ ਅਰਜ਼ੋਈ ਬੇਨਤੀ ਕੀਤੀ ਜਾਂਦੀ ਆ ਤੇ ਫੇਰ ਜਿਹੜੀ ਆ ਉਹ ਧਾਰਮਿਕ ਸਜ਼ਾ ਲੱਗਦੀ ਹੈ। ਠੀਕ ਹੈ ਜੀ। ਤੇ ਉਹ ਤਾਂ ਬੰਦਾ ਆਇਆ ਹੀ ਨਹੀਂ, ਉਹ ਸਾਰੀਆਂ ਜਾਅਲੀ ਆਪੇ ਹੀ ਲੈਟਰਾਂ ਬਣਾਈਆਂ ਆਪੇ ਸਾਰਾ। ਸੋ ਇਹਨਾਂ ਨੇ ਸਿੱਖੀ ਦਾ ਬਹੁਤ ਨੁਕਸਾਨ ਕੀਤਾ ਪਿਓ ਪੁੱਤ ਨੇ।
ਤੇ ਉਹ ਜਿਹੜੇ ਮਾੜੇ ਮੋਟੇ ਵੀ ਜਿਹੜੇ ਲੋਕ ਸਿੱਖੀ ਨੂੰ ਸਮਰਪਿਤ ਨੇ, ਆਮ ਜਿਹੜਾ ਸਿੱਖ ਆਪਾਂ ਕਹਿ ਲਈਏ, ਤੇ ਉਹ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ। ਤੇ ਨੈਚੁਰਲੀ ਜਿਹੜਾ ਨਾਰਾਇਣ ਸਿੰਘ ਚੌੜੇ ਦੀ ਗੱਲ ਕਰੀਏ ਆਪਾਂ, ਤੇ ਉਹ ਬੰਦਾ ਸੰਘਰਸ਼ ਨੂੰ ਸਮਰਪਿਤ ਆ। ਬਹੁਤ ਲੰਮਾ ਸਮਾਂ ਉਹ ਸਿੱਖ ਸੰਘਰਸ਼ ਵਿੱਚ ਰਿਹਾ, ਵੱਖ-ਵੱਖ ਜਥੇਬੰਦੀਆਂ 'ਚ ਰਿਹਾ, ਉਹ ਬੱਬਰ ਖਾਲਸਾ 'ਚ ਰਿਹਾ, ਉਹ ਫੈਡਰੇਸ਼ਨ 'ਚ ਰਿਹਾ, ਦਲਜੀਤ ਬਿੱਟੂ ਦੇ ਨਾਲ ਰਿਹਾ, ਠੀਕ ਹੈ, ਲੰਮਾ ਸਮਾਂ ਉਹ ਜੇਲ੍ਹ 'ਚ ਰਿਹਾ। ਤੇ ਉਹ ਅਸੀਂ ਤੇ ਉਹਨੂੰ Salute ਕਰਦੇ ਆ ਕਿ ਬੰਦਾ ਸਤਾਹਠ ਸਾਲਾਂ ਦਾ ਹੋ ਕੇ ਵੀ ਜਿਹੜਾ ਅਜੇ ਵੀ ਉਹ 'ਚ ਸਿੱਖੀ ਦਾ ਜਜ਼ਬਾ ਹੈਗਾ। ਭਾਵੇਂ ਗੋਲੀ ਨਹੀਂ ਵੱਜੀ, ਪਰ ਆਮ ਭਾਵਨਾਵਾਂ ਸਿੱਖਾਂ ਦੀਆਂ ਜਿਹੜੀਆਂ ਵਿਅਕਤ ਹੋ ਗਈਆਂ ਕਿ ਸਿੱਖਾਂ ਦੇ ਵਿੱਚ ਇਹੋ ਹੀ ਭਾਵਨਾਵਾਂ ਵੀ ਇਹ ਟੱਬਰ ਜਿਹੜਾ ਇਹਨੇ ਬਹੁਤ ਜਿਹੜਾ ਕੁਰਹਿਤਾਂ ਕੀਤੀਆਂ ਨੇ, ਬਹੁਤ ਸਿੱਖੀ ਦਾ ਬਹੁਤ ਨੁਕਸਾਨ ਕੀਤਾ ਹੈ, ਘਾਣ ਕੀਤਾ ਹੈ, ਤੇ ਲੋਕਾਂ 'ਚ ਗੁੱਸਾ ਹੈਗਾ ਇਸ ਪਰਿਵਾਰ, ਕਿਉਂਕਿ ਅਕਾਲੀ ਦਲ ਇਹ ਅੱਜ ਪਰਾ ਹੋ ਜਾਣ ਤੇ ਅਕਾਲੀ ਦਲ ਦੁਬਾਰਾ ਮੁੜ ਸਰਜੀਵਤ ਹੋ ਸਕਦਾ, ਪਰ ਕਿਉਂਕਿ ਲੋਕਾਂ ਨੂੰ ਨਫ਼ਰਤ ਹੈ ਇਸ ਪਰਿਵਾਰ ਦੇ ਨਾਲ, ਤੇ ਇਸੇ ਕਰਕੇ ਅਕਾਲੀ ਦਲ ਦਾ ਜਿਹੜਾ ਨੁਕਸਾਨ ਹੋਇਆ।
ਤੁਹਾਨੂੰ ਲੱਗਦਾ ਨਹੀਂ ਹੈ ਕਿਉਂਕਿ ਜਥੇਦਾਰ ਸਾਹਿਬ ਨੇ ਜਿਉਂ ਹੁਕਮ ਕੀਤਾ ਸੀਗਾ, ਜੋ ਸਜ਼ਾ ਲਾਈ ਸੀਗੀ, ਉਸ ਤੋਂ ਬਾਅਦ ਸਾਰੀ ਸਿੱਖ ਕੌਮ ਨੂੰ ਸਿਰ ਮੱਥੇ ਲੈਣੀ ਚਾਹੀਦੀ ਸੀਗੀ, ਤੇ ਉਹਨਾਂ ਨੇ ਇਹ ਵੀ ਗੱਲ ਆਖੀ ਸੀਗੀ ਅਕਾਲੀ ਦਲ ਦਾ ਨਵੇਂ ਪ੍ਰਧਾਨ ਦੀ ਚੋਣ ਵੀ ਹੋਏਗੀ।
ਦੇਖੋ, ਇਹਦੇ ਪਿੱਛੇ ਇੱਕ ਤੇ ਇਹ ਆ ਕਿ ਇਹ ਅਕਾਲ ਤਖਤ ਤੋਂ ਆਪਣੀ ਸਜ਼ਾ ਲਾ ਕੇ ਤੇ ਆਪਣੇ ਆਪ ਨੂੰ ਸੁਰਖਰੂ ਹੋਣਾ ਚਾਹੁੰਦੇ ਆ, ਤੇ ਆਪਣੀ ਜਿਹੜੀ ਰਾਜਨੀਤਿਕ ਗਤੀ ਆ ਉਹ ਫਿਰ ਸ਼ੁਰੂ ਕਰਨਾ ਚਾਹੁੰਦੇ ਵੀ ਸਿੱਖਾਂ ਦੇ ਵਿੱਚ ਸਾਨੂੰ ਮਾਨਤਾ ਮਿਲ ਜਾਵੇ, ਸਿੱਖ ਫਿਰ ਗਲੇ ਲਾ ਲੈਣ, ਠੀਕ ਹੈ ਨਾ। ਤੇ ਉਹ ਇਹ ਇੱਕ ਸਾਰਾ ਹੋ ਸਕਦਾ ਡਰਾਮਾ ਹੀ ਰਚਿਆ ਹੋਵੇ, ਪਰ ਬਹੁਤੀ ਸਜ਼ਾ ਜਿੰਨੀ ਇਹ ਗੁਰਬਾਣੀ ਪੜ੍ਹਨੀ ਜਿਹੜਾ ਵਾ ਜਾਂ ਸੇਵਾ ਕਰਨੀ ਜਾਂ ਜੋੜਿਆਂ ਸੇਵਾ ਕਰਨੀ, ਇਹ ਕੋਈ ਸਜ਼ਾ ਨਹੀਂ, ਸਾਰੇ ਸਿੱਖ ਕਰਦੇ ਆ। ਜਿਹੜੇ ਵਿਚਾਰੇ ਆਮ ਮਾਤੜ ਸਿੱਖ ਆ, ਉਹ ਜਾ ਕੇ ਵੇਖੋ ਤੁਸੀਂ, ਜਿਹੜੇ ਦਸ ਦਸ ਹਜ਼ਾਰ ਨੌਕਰੀ 'ਤੇ ਕਰਦੇ, ਉੱਧਰ ਦੋ ਦੋ ਘੰਟੇ ਚਾਰ ਚਾਰ ਘੰਟੇ ਰੋਜ਼ ਜੋੜਿਆਂ ਸੇਵਾ ਕਰਦੇ ਆ, ਸਾਈਕਲਾਂ 'ਤੇ ਜਾਂਦੇ ਆ, ਸਾਈਕਲ ਲਾਉਂਦੇ ਆ, ਆਪਣੀ ਸੇਵਾ ਕਰਦੇ। ਸੋ ਸਿੱਖ ਜਿਹੜਾ ਵਾ ਉਹ ਇਹ ਇਹਨੂੰ ਸਜ਼ਾ ਨਹੀਂ ਸਮਝਦਾ।
ਤੁਹਾਡੇ ਹਿਸਾਬ ਨਾਲ ਕੀ ਸਜ਼ਾ ਬਣਦੀ ਸੀਗੀ ਜੇਕਰ ਇਹ ਸਜ਼ਾ ਸਜ਼ਾ ਨਹੀਂ ਹੈ?
ਦੇਖੋ ਜੀ, ਸਜ਼ਾ ਤਾਂ ਫਿਰ ਅਕਾਲੀ ਫੂਲਾ ਸਿੰਘ ਨੇ ਵੀ ਲਾਈ ਸੀ, ਕੋੜੇ ਵੱਜਣੇ ਚਾਹੀਦੇ ਸੀ, ਉਹ ਦੁਬਾਰਾ ਰਵਾਇਤ, ਔਰ ਇਹ ਡਿਜ਼ਰਵ ਕਰਦੇ ਆ ਜਿੰਨਾ ਇਹਨਾਂ ਨੇ ਬੱਜਰ ਗੁਨਾਹ ਕੀਤਾ ਨਾ ਸਿੱਖੀ ਦਾ। ਦੇਖੋ, ਸਾਡਾ ਨੁਕਸਾਨ ਨੋ ਡਾਊਟ ਕਾਂਗਰਸ ਨੇ ਕੀਤਾ, ਇੰਦਰਾ ਵੇਲੇ ਹੋਇਆ, ਦੰਗਿਆਂ ਵੇਲੇ ਸਾਡਾ ਬਹੁਤ ਨੁਕਸਾਨ ਹੋਇਆ, ਪਰ ਜਿਹੜਾ ਭੇਖੀ ਬੰਦਾ ਨਾ, ਜਿਹੜਾ ਤੁਹਾਨੂੰ ਗਲ ਲਾ ਕੇ ਛੁਰਾ ਮਾਰਦਾ ਮਗਰ, ਉਹ ਸਭ ਤੋਂ ਖਤਰਨਾਕ ਆ। ਤੇ ਇਹਨਾਂ ਨੇ ਸਿੱਖੀ ਦੇ ਰੂਪ ਵਿੱਚ ਆਣ ਕੇ, ਸਿੱਖੀ ਦੇ ਗਾਉਣ ਪਾ ਕੇ, ਉਹ ਚੋਗੇ ਪਾ ਕੇ, ਤੇ ਇਹਨਾਂ ਨੇ ਜਿਹੜਾ ਵਾ ਬਹੁਤ ਜ਼ਿਆਦਾ ਸਿੱਖ ਸੰਸਥਾਵਾਂ ਦਾ ਜਿਹੜਾ ਵਾ ਉਹ ਨੁਕਸਾਨ ਕੀਤਾ।
ਤੁਸੀਂ ਜੋ ਨਾਰਾਇਣ ਸਿੰਘ ਚੌੜਾ ਨੇ ਕੀਤਾ ਉਸ ਨੂੰ ਸਹੀ ਮੰਨਦੇ ਹੋ ਜਾਂ ਜਿਸ ਜਗ੍ਹਾ ਤੇ ਕੀਤਾ ਸਥਾਨ ਗਲਤ ਚੁਣਿਆ ਗਿਆ? ਤੁਸੀਂ ਕੀ ਦੇਖਦੇ ਹੋ, ਤੁਹਾਡੀ ਮਾਨਸਿਕਤਾ ਕੀ ਆਖਦੀ ਹੈ?
ਦੇਖੋ, ਇਹ ਤੇ ਆਲ ਆਫ ਸਡਨ ਉਹਦੀ ਪ੍ਰੋਵੋਕੇਸ਼ਨ ਆ ਕਿ ਬੰਦੇ ਨੂੰ ਲੱਗਾ ਕਿ ਯਾਰ ਇਹਨਾਂ ਦੇ ਗੁਨਾਹ ਬਹੁਤੇ, ਸਜ਼ਾ ਘੱਟ ਮਿਲੀ ਆ, ਤੇ ਉਹ ਖੂਨ ਵਾਲਾ ਮਾਰ ਗਿਆ। ਉਂਝ ਚਲੋ ਠੀਕ ਆ, ਇਹ ਸ਼ਾਂਤੀ ਦਾ ਘਰ ਆ, ਪਰ ਪਹਿਲਾਂ ਵੀ ਇੱਥੇ ਸੁੱਖਾ ਸੋ ਮਤਾਬ ਸੋਹਣਾ ਨੇ ਉਹ ਸੋਧੇ ਹੀ ਆ ਉਹਨਾਂ ਨੂੰ, ਮੱਸਿਆ ਮੱਸੇ ਰੰਗੜ ਨੂੰ, ਉਹ ਵੀ ਇੱਥੇ ਹੀ ਸੀਗਾ।
ਪਰ ਗੱਲਾਂ ਆ ਰਹੀਆਂ ਕਿ ਸੁੱਖਾ ਸਿੰਘ ਦੀ ਗੱਲ ਕਰ ਲਈਏ, ਮਹਿਤਾਬ ਸਿੰਘ ਹੁਣਾਂ ਦੀ ਗੱਲ ਕਰੀਏ, ਮੱਸਾ ਰੰਗੜ ਧੌਣ ਚੱਕ ਕੇ ਆਇਆ ਸੀਗਾ ਤਾਂ ਵੱਢੀ ਸੀਗੀ, ਪਰ ਸੁਖਬੀਰ ਬਾਦਲ ਨੂੰ ਜਿਉਂ ਸਜ਼ਾ ਲੱਗੀ ਤਾਂ ਉਹ ਸਿਰ ਝੁਕਾ ਕੇ ਬੈਠੇ ਸੀ, ਕਿਸੇ ਨਾਲ ਨਜ਼ਰ ਤੱਕ ਨਹੀਂ ਮਿਲਾਈ।
ਇਹ ਦੇਖੋ, ਇਹ ਡਰਾਮਾ ਵਾ ਆਪਣੀ ਰਾਜਨੀਤਿਕ ਜਿਹੜਾ ਵਾ ਉਹਨੂੰ ਹੋਂਦ ਨੂੰ ਦੁਬਾਰਾ ਬਚਾਉਣ ਵਾਸਤੇ। ਇਹ ਟੱਬਰ, ਇਹਨਾਂ ਨੂੰ ਪੈਂਤੀ ਅੱਖਰ ਪੰਜਾਬੀ ਦੇ ਇਹਨਾਂ ਨਿਆਣਿਆਂ ਨੂੰ ਪੁੱਛ ਲਓ ਜੇ ਆ ਜਾਣ ਤੇ, ਹੈਂ ਇਹਨਾਂ ਨੂੰ ਕਿਸੇ ਜਪਜੀ ਸਾਹਿਬ ਦੀਆਂ ਕੋਈ ਚਾਰ ਲਾਈਨਾਂ ਮੂਲ ਮੰਤਰ ਪੁੱਛ ਲਓ ਜੇ ਆ ਜਾਏ ਤੇ, ਠੀਕ ਹੈ ਨਾ। ਇਹਨਾਂ ਇਹ ਕਿਤੇ ਕੋਈ ਕੋਈ ਨਿਤਨੇਮ ਨਹੀਂ ਕਰਦੇ, ਇਹ ਅਕਾਲੀ ਥੋੜ੍ਹੀ ਆ, ਇਹ ਤੇ ਬਹਿਰੂਪੀਏ ਨੇ। ਅਸਲ ਜਿਹੜਾ ਇਹ ਸਿਸਟਮ ਰਾਜਨੀਤੀ ਐਡੀ ਮਹਿੰਗੀ ਹੋ ਗਈ ਆ ਕਿ ਆਮ ਜਿਹੜਾ ਸਮਰਪਿਤ ਸਿੱਖ ਆ ਉਹ ਇਹਨਾਂ ਸੰਸਥਾਵਾਂ ਦੇ ਵਿੱਚ ਐਕਟਿਵਲੀ ਆ ਹੀ ਨਹੀਂ ਸਕਦਾ। ਸ਼ਰਾਬਾਂ ਪਿਆਉਣੀਆਂ, ਫੀਮਾਂ ਖਵਾਉਣੀਆਂ, ਇਹ ਚਿੱਟਾ ਤੱਕ ਵੰਡਦੇ ਨੇ ਜਦੋਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਹੁੰਦੀਆਂ। ਇਹ ਕੋਈ ਸਿੱਖੀ ਦਾ ਥੋੜ੍ਹੀ ਆ। ਬਸ ਸ਼੍ਰੋਮਣੀ ਕਮੇਟੀ ਦੇ ਜਿਹੜੇ ਰਾਗੀ ਢਾਡੀ ਨੇ ਉਹ ਜਾ ਕੇ ਇਹਨਾਂ ਦੀ ਸ਼ਰਾਬਾਂ ਵਰਤਾਉਂਦੇ ਆ, ਇਹਨਾਂ ਵਾਸਤੇ ਵੋਟਾਂ ਕਹਿੰਦੇ ਆ, ਠੀਕ ਹੈ ਨਾ, ਮੁਲਾਜ਼ਮ ਇਹਨਾਂ ਵਾਸਤੇ ਕਰਦੇ ਆ। ਸੋ ਇਹ ਇਹ ਜਦੋਂ ਤੱਕ ਇਹ ਸੰਸਥਾ ਸਾਫ਼ ਪਵਿੱਤਰ ਨਹੀਂ ਹੁੰਦੀ ਉਦੋਂ ਤੱਕ ਇਹ ਜਿਹੜਾ ਵਾ ਇਹ ਸਿੱਖਾਂ ਦਾ ਭਲਾ ਨਹੀਂ ਹੋ ਸਕਦਾ।
ਲੀਡਰ ਇਹ ਵੀ ਗੱਲ ਆਖ ਰਹੀ ਹੈ ਕਿ ਦੋ ਹਜ਼ਾਰ ਤੇਰਾਂ ਦੀ ਜਿਹੜੀ ਇੰਟੈਲੀਜੈਂਸੀ ਰਿਪੋਰਟ ਸੀਗੀ ਉਸ ਦੇ ਵਿੱਚ ਅਕਾਲੀ ਦਲ ਦੇ ਸੁਖਬੀਰ ਸਿੰਘ ਬਾਦਲ, ਪ੍ਰਕਾਸ਼ ਸਿੰਘ ਬਾਦਲ, ਨਾਰਾਇਣ ਸਿੰਘ ਚੋੜਾ ਦੀ ਹਿੱਟ ਲਿਸਟ ਦੇ ਵਿੱਚ ਸੀਗੇ, ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਉਹ ਨਹੀਂ, ਉਹ ਬੰਦਾ ਨਾਰਮਲ ਫਿਰਦਾ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਉਹ ਆਮ ਸਧਾਰਨ ਸਿੱਖਾਂ ਵਾਲੀ ਜ਼ਿੰਦਗੀ ਜਿਉਂਦਾ ਵਾ। ਮੈਨੂੰ ਲੱਗਦਾ ਉਹਦੇ ਕੋਲ ਭਾਵੇਂ ਮੋਟਰਸਾਈਕਲ ਬਣਾਵੇ, ਉਹ ਆਮ ਤੁਹਾਨੂੰ ਤੁਰਿਆ ਫਿਰਦਾ ਮਿਲ ਜੂਗਾ। ਤੇ ਹਿੱਟ ਲਿਸਟ ਉਹ ਕਿਹੜਾ ਟੈਂਕ ਲਈ ਫਿਰਦਾ ਆਹ ਪਿਸਤੌਲ ਪਸਤੂਲ ਤੇ ਇੱਥੇ ਪਿੰਡਾਂ ਦੇ ਤੀਹ ਤੀਹ ਪਿਸਤੌਲ, ਚਾਲੀ ਚਾਲੀ ਇੱਕ ਪਿੰਡ 'ਚ ਤੁਰੇ ਫਿਰਦੇ ਆ, ਜਾਲੀ ਪਿਸਤੌਲ ਜਿਹੜੇ ਨਜਾਇਜ਼ ਜਿਹੜੇ ਆ ਜਣੇ ਖਣਾ ਲਈ ਫਿਰਦਾ। ਤੋ ਇਹ ਕੋਈ ਬਾਹਲੀ ਵੱਡੀ ਗੱਲ ਨਹੀਂ ਵੀ ਉਹ ਉਹ ਕਿਤੇ ਵਿਚਾਰਾ ਕੋਈ ਆਰ ਡੀ ਐਕਸ ਲਈ ਫਿਰਦਾ ਕੋਈ ਇਹੋ ਜਿਹੀ।
ਤੁਸੀਂ ਜੇਕਰ ਸੀਸੀਟੀਵੀ ਦੇਖੋ ਤਾਂ ਪਹਿਲਾਂ ਉਹ ਅਕਾਲ ਤਖਤ ਸਾਹਿਬ ਮੱਥਾ ਟੇਕਣ ਜਾਂਦੇ ਆ, ਉਸ ਤੋਂ ਬਾਅਦ ਬਾਹਰ ਆ ਕੇ ਜਦ ਘੰਟਾ ਘਰ ਦੇ ਬਾਹਰ ਖੜੇ ਹੁੰਦੇ ਆ ਤਾਂ ਐਸਪੀ ਹਰਪਾਲ ਸਿੰਘ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਲਾਂਕਿ ਉਹ ਗੱਲਬਾਤ ਦੀ ਪੁਸ਼ਟੀ ਨਹੀਂ ਹੋ ਪਾ ਰਹੀ ਕੀ ਹੋਈ ਹੈ। ਬਿਕਰਮ ਸਿੰਘ ਮਜੀਠੀਆ ਨੇ ਵੀ ਇਹ ਆਰੋਪ ਲਗਾਇਆ ਕਿ ਤੁਹਾਡੇ ਐਸਪੀ ਉੱਥੇ ਮੀਟਿੰਗ ਕਰ ਰਹੇ ਸੀਗੇ, ਪ੍ਰਸ਼ਾਸਨ ਨੇ ਗੱਲ ਵੀ ਆਖੀ ਹੈ, ਦੋ ਦਿਨ ਤੋਂ ਰੇਕੀ ਚੱਲ ਰਹੀ ਸੀਗੀ। ਤਾਂ ਲੱਗਦਾ ਨਹੀਂ ਕਿ ਪਹਿਲੇ ਹੀ ਜਦ ਪਤਾ ਸੀਗਾ ਇਹ ਕੁਝ ਹੋਣਾ ਹੈ ਤਾਂ ਪਹਿਲਾਂ ਫੜ ਲੈਂਦੇ ਉਹਨਾਂ ਨੂੰ?
ਦੇਖੋ, ਇਹ ਤਾਂ ਪੁਲਿਸ ਐਡਮਿਨਿਸਟ੍ਰੇਸ਼ਨ ਦਾ ਕੰਮ ਹੈ ਕਿ ਉਹਨਾਂ ਨੇ ਕੰਮ ਕਿਵੇਂ ਕਰਨਾ। ਅੰਦਰ ਜਿੱਦਣ ਦਾ ਸੁਖਬੀਰ ਬਾਦਲ ਆਇਆ ਸਿਵਲ ਕੱਪੜਿਆਂ ਵਿੱਚ, ਉਹ ਜਿਹੜੇ ਤੁਹਾਨੂੰ ਸੇਵਾਦਾਰ ਲੱਗਦੇ ਉਹਨਾਂ 'ਚ ਕੋਈ ਸੇਵਾਦਾਰ ਨਹੀਂ ਗਾ। ਤੁਹਾਨੂੰ ਲੱਗਦਾ ਐਸ ਜੀ ਪੀ ਦੇ ਮੁਲਾਜ਼ਮ ਨੇ ਉਹ, ਸ਼੍ਰੋ ਪੰਜਾਬ ਪੁਲਿਸ ਦੇ ਵਿੱਚੋਂ ਜਿਹੜੇ ਸਾਬਤ ਸੂਰਤ ਬੰਦੇ ਨੇ ਉਹਨਾਂ ਨੇ ਆਲੇ ਦੁਆਲੇ ਡਿਪਲਾਈ ਕੀਤੇ ਨੇ। ਅਤੇ ਉਹ ਇਹੋ ਜਿਹੀ ਕੋਈ ਗੱਲ ਨਹੀਂ, ਆਪਣਾ ਉਹ ਕੰਮ ਕਰਨ ਡਿਆ ਜਿਸ ਤਰ੍ਹਾਂ ਦਾ ਪੁਲਿਸ ਦਾ ਆਪਣਾ ਤਰੀਕਾ ਕਾਰ ਹੁੰਦਾ ਜੋ ਮੁਲਾਜ਼ਮ ਕਰ ਸਕਦੇ ਆ ਅਤੇ they are doing. ਹਾਂ, ਬਾਕੀ ਹਾਂ ਜਿਹੜੀ ਗੱਲ ਗਿਆ ਤੋਂ ਮੱਥਾ ਟੇਕਿਆ, ਉਹਦੀਆਂ ਵੀਡੀਓ ਇਹਨਾਂ ਨੇ ਕੱਢ ਕੇ ਲਾਈਆਂ। ਮੱਥਾ ਤੇ ਸਿੱਖ ਜਾਂਦੇ ਹੀ ਆ, ਮੱਥਾ ਹੀ ਟੇਕਣਾ। ਸਿੱਖ ਜਾਂਦਾ ਦਰਬਾਰ ਸਾਹਿਬ ਵੀ ਜਾਂਦਾ, ਅਕਾਲ ਤਖਤ ਵੀ ਜਾਂਦਾ, ਮੱਥਾ ਟੇਕਣਾ ਕੋਈ ਗੁਨਾਹ ਥੋੜ੍ਹੀ ਹੈ। ਤੋ ਉਹ ਵੀ ਦੇਖੋ ਸਿੱਖ ਉਹ ਸ਼੍ਰੋਮਣੀ ਕਮੇਟੀ ਦਾ ਪ੍ਰਚਾਰ ਕਰਿਆ ਵਾ, ਉਹ ਧਰਮ ਪ੍ਰਚਾਰ ਕਮੇਟੀ ਦੇ ਇਹਦੇ ਵਿੱਚ ਮੁਲਾਜ਼ਮ ਰਿਹਾ, ਚਾਰ ਸਾਲ ਕੰਮ ਕੀਤਾ ਵਾ। ਅਤੇ ਉਹ ਬੰਦਾ ਜਿਹੜਾ ਵਾ ਸਿੱਖੀ ਨੂੰ ਸਮਰਪਿਤ ਆ। ਬਾਕੀ ਲੋਕ ਜੋ ਮਰਜ਼ੀ ਪਰ ਉਹਦੀਆਂ ਡਿਫਾਈਨ ਕਰਨ, ਪਰ ਉਹ ਬੰਦਾ ਪਰਿਵਾਰ ਸਿੱਖੀ ਨੂੰ ਸਮਰਪਿਤ ਆ।
ਇਸ ਤੋਂ ਪਹਿਲਾਂ ਤੁਸੀਂ ਸੰਦੀਪ ਸਿੰਘ ਸੰਨੀ ਹੋਣਾ ਦਾ ਵੀ ਕੇਸ ਦੇਖਦੇ ਰਹੇ, ਉਸ ਉਸ ਇਬਾਦਤ ਕਿਸੇ ਮੁਲਾਕਾਤ ਹੁੰਦੀ ਰਹੀ ਹੈ ਚੌੜਾ ਹੋਣਾ ਨਾਲ, ਕੀ ਗੱਲਬਾਤ ਹੁੰਦੀ ਰਹੀ ਹੈ ਉਸ ਸਮੇਂ?
ਇਹ ਨਾਰਾਇਣ ਸਿੰਘ ਚੌੜਾ ਜਦੋਂ ਸੰਦੀਪ ਸਿੰਘ ਸੰਨੀ ਨੂੰ ਇੱਥੇ ਪੇਸ਼ ਕੀਤਾ ਸੀ, ਉਦੋਂ ਇੱਕ ਦੋ ਵਾਰੀ ਮੈਨੂੰ ਮਿਲੇ ਨੇ, ਮੇਰੀ ਜ਼ਿਆਦਾ ਸਿੱਧੀ ਗੱਲਬਾਤ ਨਹੀਂ, ਪਰ ਮੈਂ ਉਸ ਤਰ੍ਹਾਂ ਜਾਣਦਾ ਵਾਂ ਕਿਉਂਕਿ ਅਸੀਂ ਵੀ ਫੈਡਰੇਸ਼ਨ 'ਚ ਰਹੇ ਹਾਂ ਅਤੇ ਉਹ ਵੀ ਵੱਖ ਵੱਖ ਤਰ੍ਹਾਂ ਨਾਲ ਸਿੱਖ ਸੰਘਰਸ਼ ਨਾਲ ਰਹੇ ਨੇ ਅਤੇ ਜਾਣ ਪਛਾਣ ਤਾਂ ਹੈ ਹੀ ਮਾੜੀ ਮੋਟੀ, ਜ਼ਿਆਦਾ ਨਹੀਂ।
ਕੀ ਗੱਲਬਾਤ ਹੁੰਦੀ ਸੀ?
ਨਹੀਂ, ਬਸ ਸੰਦੀਪ ਸੰਨੀ ਵੇਲੇ ਇਹੋ ਹੀ ਹੁੰਦੀ ਵੀ ਇਹਦਾ ਕੀ ਬਣੇਗਾ, ਕਿਵੇਂ ਬਣੇਗਾ, ਉਹ ਲੀਗਲ ਪੁਆਇੰਟ ਵਿਊ ਤੋਂ ਗੱਲਾਂ ਬਾਤਾਂ ਕਰਦੇ।
ਹੁਣ ਜੇਕਰ ਤੁਹਾਨੂੰ ਅਪਰੋਚ ਕੀਤਾ ਜਾਂਦਾ, ਤੁਸੀਂ ਲੜਨਾ ਚਾਹੋਗੇ ਉਹਨਾਂ ਦਾ ਕੇਸ ਜੀ?
ਨਹੀਂ, ਬਿਲਕੁਲ ਜੀ, ਜੇ ਕੋਈ ਸੇਵਾ ਦੇਵੇਗਾ ਤਾਂ ਜ਼ਰੂਰ ਕਰਾਂਗੇ, ਇਹ ਸਾਡਾ ਫਰਜ਼ ਬਣਦਾ ਇਹੋ ਜਿਹਾ ਜਿਹੜਾ ਸਿੱਖ ਯੋਧਾ ਵਾ ਉਹਦੀ ਬਾਂਹ ਫੜਨੀ।
ਹੁਣ ਕੀ ਲੱਗਦਾ ਅੱਜ ਪੇਸ਼ ਕਰਾਇਆ ਜਾਣਾ ਹੈ, ਕੀ ਸਜ਼ਾ ਹੋ ਸਕਦੀ ਹੈ, ਰਿਮਾਂਡ ਕਿੰਨੀ ਦੇਰ ਦਾ ਮੰਗਿਆ ਜਾ ਸਕਦਾ?
ਰਿਹਾ ਤਿੰਨ ਸੌ ਸੱਤ ਆਈ ਪੀ ਸੀ ਮੁਤਾਬਕ, ਹੁਣ ਬੀ ਐਨ ਐਸ ਆ ਗਈ ਆ, ਅਤੇ ਉਹ ਮਤਲਬ ਰਿਮਾਂਡ ਤਾਂ ਦੋ ਚਾਰ ਪੰਜ ਦਿਨ ਦਾ ਮਿਲ ਹੀ ਜਾਂਦਾ ਇਹੋ ਜਿਹਾ ਜਿਹੜਾ ਹਾਈ ਪ੍ਰੋਫਾਈਲ ਸੈਂਸਟਿਵ ਕੇਸ ਹੁੰਦਾ, ਭਾਵੇਂ ਛੇ ਸੱਤ ਦਿਨ ਦਾ ਲੈ ਲਓ, ਅਤੇ ਰਿਮਾਂਡ ਤੋਂ ਮੰਗਣਗੇ, ਪੁਲਿਸ ਦਾ ਇੱਕ ਤਰੀਕਾਕਾਰ ਹੁੰਦਾ।
ਕਿਉਂਕਿ ਤਿੰਨ ਸੌ ਸੱਤ
ਬਾਕੀ ਉਹਦੇ ਵਿੱਚ ਕੋਈ ਹੋਰ ਐਂਗਲ ਹੈ ਨਹੀਂ ਗਾ, ਬਾਕੀ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਕੀ ਨਿਕਲਦਾ।
ਤੁਹਾਨੂੰ ਲੱਗਦਾ ਜ਼ਮਾਨਤ ਮਿਲ ਸਕਦੀ ਹੈ ਇਸ ਤਰੀਕੇ ਜੋ ਗੋਲੀਕਾਂਡ ਸੁਖਬੀਰ ਸਿੰਘ ਬਾਦਲ ਤੇ ਹੋ ਰਿਹਾ ਸੀ?
ਇਹ ਜਦੋਂ ਤੱਕ ਤਫਤੀਸ਼ ਮੁਕੰਮਲ ਨਹੀਂ ਨਾ ਉਦੋਂ ਜ਼ਮਾਨਤ ਵਾਲੇ ਬੰਨੇ ਨਹੀਂ ਸੋਚਿਆ ਜਾ ਸਕਦਾ। ਅਜੇ ਇਨਵੈਸਟੀਗੇਸ਼ਨ ਚੱਲੇਗੀ, ਰਿਮਾਂਡ ਚੱਲੇਗਾ, ਉਸ ਤੋਂ ਬਾਅਦ ਫਿਰ ਸਹੀ ਟਾਈਮ 'ਤੇ ਜਿਹੜਾ ਬੇਲ ਵਾਲੀ ਗੱਲ ਸੋਚੀ ਜਾ ਸਕਦੀ ਹੈ।
ਧੰਨਵਾਦ ਜੀ। ਸੋ ਬਿਲਕੁਲ ਇਹ ਗੱਲਾਂ ਜੋ ਸਾਹਮਣੇ ਆ ਰਹੀਆਂ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਹੁਕਮ ਨੂੰ ਵੀ ਇੱਕ ਚੁਣੌਤੀ ਹੈ, ਪਰ ਦੂਸਰੇ ਪਾਸੇ ਸੰਗਤ ਇਹ ਵੀ ਆਖ ਰਹੀ ਹੈ ਕਿ ਕੋੜਿਆਂ ਦੀ ਘੱਟੋ ਘੱਟ ਸਜ਼ਾ ਹੋਣੀ ਚਾਹੀਦੀ ਚਾਹੀਦੀ ਸੀਗੀ, ਕਿ ਜੋ ਹੁਣ ਸਜ਼ਾ ਲਾਈ ਹੈ ਇਹ ਆਮ ਤੌਰ ਤੇ ਸੰਗਤ ਆ ਕੇ ਜੋੜਿਆਂ ਦੀ ਸੇਵਾ, ਭਾਂਡਿਆਂ ਦੀ ਸੇਵਾ ਕਰਦੇ ਆ। ਸੋ ਕਿਤੇ ਨਾ ਕਿਤੇ ਗੱਲ ਹਾਲੇ ਵੀ ਉਲਝੀ ਹੋਈ ਹੈ, ਗੱਲ ਖੜਦੀ ਕਿੱਥੇ ਹੈ? ਅੱਜ ਦੀ ਪੇਸ਼ੀ ਤੋਂ ਬਾਅਦ ਰਿਮਾਂਡ ਮਿਲੇਗਾ, ਕੀ ਗੱਲਬਾਤ ਹੁੰਦੀ ਹੈ, ਪ੍ਰਸ਼ਾਸਨ ਮੀਡੀਆ ਦੇ ਅੱਗੇ ਕੀ ਗੱਲਬਾਤ ਰੱਖਦਾ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Live Punjabi TV ਦੇ ਲਈ ਮੈਂ ਦਮਨਦੀਪ ਸਿੰਘ ਅੰਮ੍ਰਿਤਸਰ।
ਤੁਸੀਂ ਦੇਖ ਰਹੇ ਹੋ Live Punjabi TV.